गाया तो तो आ उठ आ जा बच्चों आ जा आ जा मैडम दी ओक्का पिने ओक्का पिने ओक्का पिने देखो ओकने ने कुछ किठेया मैं ओनो हां ਉਹ ਉਹ ਜਾਇਓ ਇੱਕ ਘਰ ਉੱਤੇ ਚੈੱਕ ਕਰ ਲਾ ਆ ਗਿਆ ਆ ਗਿਆ ਲੈ ਜਾ ਲੈ ਜਾ ਅੱਛਾ ਅੱਬੀ ਕਿ ਨਹੀਂ ਉਹ ਬੋੜੋ ਬੋੜੋ ਲੱਗੇ ਖੁੱਬ ਬੋੜੋ ਹੈਂ ਇੱਕ ਵਕਦਾ ਜ਼ਰਾ ਵੀ AC ਨੂੰ ਸਟਾਰਟ ਕਰਕੇ ਦੇਖ ਹੰਦੇ ਨੇ ਇਹਨਾਂ ਜਿਵੇਂ ਪਾਇਆ ਹੁੰਦਾ ਹੈ ਨਾ ਮੈਂ ਕਹਿੰਦਾ ਇਹ ਚੰਗਾ ਆਇਆ ਨਾ ਇੱਧਰ ਜਾ ਰਹੇ ਸੀ ਅੱਜਕੱਲ ਠੀਕ ਹੈ ਤੇ ਭਰ ਦੇ ਨਾਮ ਜਾ ਰਹੇ ਸੀ ਉਹ ਆਮਨ ਨੂੰ ਆਮਨ ਦਾ ਜੀਵਨ ਆ ਹਾਂ ਉਹ ਚੇਹੁੰਨ ਕੇ ਜਿਹੜਾ ਘਰ ਆ ਕਿੱਥੇ ਦਾ ਹੈ ਬੜਾ ਮਾਣ ਕੀਦਾ ਫੋਟੋ ਇਹਨੂੰ ਕੀਦਾ ਇਹ ਮੱਖਣ ਤੇ ਲੱਗੇ ਚੱਲੀਏ ਉਹਨੇ ਉਹਨੂੰ ਚੱਕ ਲਿਆ ਮੋਰੇ ਨੂੰ ਸਨਮਾਨ ਪੂਰੀ ਉਹਨੇ ਚੱਕ ਲਿਆ ਇਹਨੂੰ ਤਾਂ ਫੈਟ ਵਾਲੀ ਹੈ ਨਹੀਂ ਉਹਨੇ ਲਿਆ ਉਹਨੂੰ ਹੀ ਚੱਕ ਲਿਆ ਉਹਨੂੰ ਮਾਮਾ ਤੀਆਂ ਹਰਮੇਸ਼ ਨੂੰ ਸਮਾਈ ਜਾਂਦਾ ਉਹ ਬਹੁਤ ਉਹ ਕਹ ਰਿਹਾ ਉਹ ਪਲਾਸਟਿਕ ਕਿੰਨਾ ਮੂੰਹ ਦੇ ਦੇ ਮੈਡਮ ਕੀ ਹੋਣਾ ਮਾਂਜੋਕ ਡੀਆਈਜੀ ਪਟਿਆਲਾ ਰੇਂਜ ਮਾਂਜੋਕ ਐਸਐਸਪੀ ਪਟਿਆਲਾ ਜਿਨ੍ਹਾਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ ਉਸੇ ਲੜੀ ਦੇ ਵਿੱਚ ਅਸੀਂ ਅੱਜ ਨਾਬੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਸੋ ਆਪਰੇਸ਼ਨ ਚੱਲ ਰਿਹਾ ਅੱਜ ਨਾਬੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਜੀ ਕੀ ਕੀ ਬਰੰਦ ਹੋਏਗਾ ਅ ਅੱਜ ਜਿਹੜਾ ਸਰਚ ਚੱਲ ਰਹੀ ਆ ਜੀ ਬਾਅਦ ਲਾਸਟ ਦੇ ਵਿੱਚ ਤੁਹਾਨੂੰ ਅੱਜ ਬ੍ਰੀਫ ਕੀਤਾ ਜਾਊਗਾ ਕਿ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਕਿਹੜੇ ਕਿਹੜੇ ਜਿਹੜੇ ਹੈਗਾ ਜਿਵੇਂ ਨਸ਼ਾ ਵੇਚਦੇ ਨੇ ਕੰਡੇ ਵੀ ਦੋ ਗ੍ਰਾਮ ਤੋਂ ਹੋਏ ਨੇ ਤੇ ਹੋਰ ਵੀ ਚੀਜ਼ਾਂ ਹਾਂਜੀ ਆ ਸਰਚ ਅਜੇ ਐਕਚੁਅਲੀ ਚੱਲੀ ਰਹੀ ਆ ਤੇ ਕੁਝ ਜਿਹੜੇ ਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆ ਸਭ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤਾਂ ਸਾਨੂੰ ਕੁਝ ਨਾ ਕੁਝ ਜ਼ਰੂਰ ਹੋਣਾ। ਕਿਹੜੇ ਕਿਹੜੀ ਏਰੀਆ ਦੇ ਵਿੱਚ ਕੀਤਾ ਜਾਊਗਾ? ਕਿਹੜੇ ਰਾਉਂਡ ਅਪ ਕਿੰਨੇ ਕੀਤਾ ਗਿਆ ਕੋਈ ਲੇਡੀਜ਼ ਵੀ ਹੈ ਹੋਰ ਵੀ ਆ ਅੱਜ ਜਿਹੜੀ ਇੱਕ ਲੇਡੀ ਨੂੰ ਅਸੀਂ ਆ ਰਾਉਂਡ ਅਪ ਕੀਤਾ ਕਬਜੈਕਟ ਲਿਆ ਹੈ। ਪੁਸ਼ਕਿਸ਼ ਦੇ ਦੌਰਾਨ ਦੇਖਦੇ ਹਾਂ ਉਹਦੇ ਕੋਲ ਕੀ ਮਿਲਦਾ ਹੈ। ਐਕਚੁਅਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮਹਿੰਮ ਚਲਾਈ ਹੋਈ ਆ ਪੰਜਾਬ ਸਰਕਾਰ ਦਾ ਆਮ ਆਨ ਚੁੱਕ ਸੀਐਮ ਪੰਜਾਬ ਦਾ ਸਿੱਧਾ ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਕਿ ਪੰਜਾਬ ਨੂੰ ਜਿਹੜਾ ਨਸ਼ਾ ਫਰੀ ਬਣਾਉਣਾ ਆ ਤੇ ਮੈਂ ਵੀ ਆਪਣੇ ਨਾਪੇ ਦੇ ਨਿਵਾਸੀਆਂ ਨੂੰ ਕਹਿਣਾ ਚਾਹਨੀ ਆ ਕਿ ਜਿਹੜੇ ਵੀ ਇਸ ਕੰਮ ਦੇ ਇਸ ਧੰਦੇ ਦੇ ਵਿੱਚ ਰਹਿ ਗਏ ਆ ਆ ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡ ਦੇਣ ਨਹੀਂ ਤਾਂ ਫਿਰ ਸਾਡੇ ਐਸਐਚਓ ਕਤਵਾਲੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਉਹ ਪਿੱਛੇ ਜਿਹੇ ਭੈਜਨ ਤਾਂ ਛੱਡਦੇ ਨਹੀਂ ਹੁੰਦੇ ਤਾਂ ਇਸ ਕਰਕੇ ਆਪਣੇ ਆਪ ਹੀ ਇਸ ਤੰਦੇ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ। ਕਿਹੜੇ ਕਿਹੜੇ ਦੇ ਵਿੱਚ ਕੀਤਾ ਜਾ ਰਿਹਾ ਜੀ ਇਹ? ਹਾਂਜੀ। ਕਿਹੜੀ ਕਿਹੜੀ ਏਰੀਆ ਦੇ ਵਿੱਚ? ਆ ਫਿਲਹਾਲ ਤਾਂ ਸੀ ਇਹ ਨਹੀਂ ਦੱਸ ਸਕਦੇ ਕਿਹੜੇ ਕਿਹੜੇ ਚ ਕਰ ਰਹੇ ਹਾਂ ਪਰ ਅਸੀਂ ਹੁਣ ਆ ਇੱਕ ਕਲੋਨੀ ਹੈਗੀ ਆ ਲਾਹੌਰਾ ਗੇਟ ਹੈਗਾ ਆ ਤੇ ਟਾਟੇ ਹਬਸਤੀ ਇੱਥੇ ਆਏ ਇੱਥੇ ਐਕਚੁਅਲੀ ਸਾਨੂੰ ਕਾਫੀ ਜਿਹੜੀਆਂ ਸੀ ਸ਼ਿਕਾਇਤਾਂ ਆ ਰਹੀਆਂ ਸੀ। ਐਕਚੁਅਲੀ ਤੁਸੀਂ ਦੇਖਿਆ ਹੀ ਹੋਊਗਾ ਸੀ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਅਸੀਂ ਕਾਫੀ ਹੱਦ ਤੱਕ ਇਹਨਾਂ ਦੇ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਆ ਤੇ ਸਾਨੂੰ ਆਸ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਤੱਕ ਇਹਨਾਂ ਨੂੰ ਅਸੀਂ ਠੱਲ ਪਾ ਲਵਾਂਗੇ ਇਹਨਾਂ ਦੇ ਕਿੰਨੇ ਕਿੰਨੇ ਪਰਚੇ ਦਰਜ ਨਹੀਂ ਪਏ ਪਹਿਲਾਂ ਇਹਨਾਂ ਆ ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਿਸੇ ਤੇ 8 ਪਰਚੇ ਆ ਕਿਸੇ ਤੇ 10 ਪਰਚੇ ਆ ਤੇ ਇਹ ਜੇਲ੍ਹਾਂ 'ਚ ਵੀ ਆਪਣਾ ਟਾਈਮ ਜਿਹੜਾ ਲਾ ਕੇ ਆ ਚੁੱਕੇ ਆ ਆ ਪਿੱਛੇ ਜੇ ਮੈਂ ਨਾਬੇ ਜੇਲ੍ਹ ਦੇ ਵਿੱਚ ਗਈ ਸੀ ਰਾਮ ਸਰਚ ਕਰਨ ਵਾਸਤੇ ਉੱਥੋਂ ਜਿਹੜੇ ਇਥੋਂ ਦੇ ਹੀ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ ਉਹ ਸਾਨੂੰ ਅਰਕੈਸਟਾਂ ਕਰ ਰਹੇ ਸੀ ਮੈਡਮ ਅਸੀਂ ਇਹ ਕੰਮ ਛੱਡਣਾ ਚਾਹੁੰਦੇ ਆ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਆ ਮਿਹਨਤ ਕਰਕੇ ਆਪਣਾ ਜਿਹੜਾ ਆ ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਵੀ ਆਨ ਵਾਲੇ ਟਾਈਮ ਦੇ ਵਿੱਚ ਜਿਹੜੇ ਸਤੰਦੇ ਦੇ ਵਿੱਚ ਹੈਗੇ ਆਪਣੇ ਆਪ ਪਿੱਛੇ ਹਟ ਜਾਣਗੇ ਕਿਉਂਕਿ ਸਰਕਾਰ ਤਾਂ ਇਸ ਨਸ਼ੇ ਵਰਗੀ ਬਿਮਾਰੀ ਤੋਂ ਛੇ ਨਹੀਂ ਹਟ ਰਹੀ ਉਹ ਜ਼ਰੂਰ ਚਾਹਦੀ ਆਪੀ ਸਾਡਾ ਪੰਜਾਬ ਜਿਹੜਾ ਆ ਡਰਗ ਫ੍ਰੀ ਹੋਵੇ ਬੰਦੇ ਤਾਂ ਹੈਗੇ ਸੀ ਉਹਨਾਂ ਲੇਡੀਜ਼ ਵੀ ਇਸ ਵਿੱਚ ਕਾਫੀ ਸ਼ਮੂਲੀਅਤ ਆ ਲੇਡੀਜ਼ ਲਈ ਜਿਵੇਂ ਅੱਜ ਤੋਂ 7-8 ਮਹੀਨੇ ਪਹਿਲਾਂ ਇੱਥੇ ਨਾਬੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ ਪਰ ਹੁਣ ਕਾਫੀ ਚੇਨ ਜਿਹੜੀ ਅਸੀਂ ਤੋੜ ਚੁੱਕੇ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇੱਕਾ ਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ ਥੈਂਕ ਯੂ ਆਓ ਬਿਆਓ ਆਓ ਬਿਆਓ ਮੇਰਾ ਬਤਨ ਬਿਲਕੁਲ ਆਓ ਕੀ ਕਰਾਂਗੇ ਇਹ ਦੁਕਾਨ ਤੇ ਲਾਓ ਕਿਸੇ ਨੂੰ ਕਹਿੰਦੇ ਕੋਈ ਤਨ ਪਹੁੰਚਿਆ ਕਰ ਸਕਦਾ